ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਕਿ ਆਪਾਂ ਤੁਹਾਨੂੰ ਅਹ, ਜੋ A B S ਨੇ ਨਵੇਂ ਬੁੱਲ ਲਾਂਚ ਕੀਤੇ ਆ, ਉਹਨਾਂ ਸਾਰਿਆਂ ਨਾਲ ਵਨ ਬਾਏ ਵਨ ਜਾਣੂ ਕਰਵਾ ਰਹੇ ਆ। ਸੋ ਉਸੇ ਅੱਗੇ ਆਪਾਂ ਟੌਪਿਕ ਨੂੰ ਅੱਗੇ ਕੰਟੀਨਿਊ ਕਰਦੇ ਹੋਏ ਅੱਜ ਆਪਾਂ ਚੌਥੇ ਨੰਬਰ ਤੇ ਬੁੱਲ ਲੈ ਕੇ ਆਏ ਆ, ਨਵਾਂ ਬੁੱਲ A B S ਵਾਲਿਆਂ ਦਾ, ਜਿਸ ਦਾ ਕਿ ਨਾਂ ਹੈਗਾ ਜੀ Millennium, New A B S H F imported ਬੁੱਲ ਆ ਇਹ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ, A B S ਦਾ ਹੈਗਾ New imported bull Millennium, best in udder ਵਾਸਤੇ ਮੰਨਿਆ ਗਿਆ। ਅਡਰ ਦਾ ਸਕੋਰ ਕਾਫੀ ਵਧੀਆ ਆ ਰਿਹਾ, ਲੇਵੇ ਵੱਲੋਂ ਇਹ ਵਧੀਆ ਸਕੋਰ ਮੰਨਿਆ ਗਿਆ ਇਸ ਦਾ। ਅ, ਤੇ ਆਪਾਂ ਇਸ ਬੁੱਲ ਦਾ ਕੰਪੈਰੀਜ਼ਨ ਕਰਾਂਗੇ ਜੀ ਜੋ W W S ਦਾ ਸਭ ਤੋਂ ਵੱਧ ਪ੍ਰਾਈਜ਼ ਵਾਲਾ ਬੁੱਲ, ਜੋ ਇਹਨਾਂ ਨੇ ਨਵੀਂ ਲਿਸਟ ਜਾਰੀ ਕੀਤੀ ਸੀ W W S ਵਾਲਿਆਂ ਨੇ, ਉਸ ਵਿੱਚ ਨੰਬਰ ਇੱਕ ਤੇ ਬੁੱਲ ਆ ਰਿਹਾ ਹਾਈ ਹੋਮ। ਤੇ ਇੱਕ ਬੁੱਲ ਆਪਾਂ A I total ਦਾ ਲਿਆ, ਜਿਹਦਾ ਸਭ ਤੋਂ ਵੱਧ T P I score ਹੈਗਾ ਜੀ, ਜਿਸ ਦਾ ਕਿ ਨਾਂ ਹੈਗਾ ਜੀ ਸੈਟਲਾਈਟ। ਇਹਨਾਂ ਦੋਨਾਂ ਬੁੱਲਾਂ ਨਾਲ ਆਪਾਂ ਅ, ਜੋ ਹੈਗਾ ਹਾ ਮਿਲੇਨੀਅਮ ਬੁੱਲ, ਇਹਨਾਂ ਦੋਨਾਂ ਦਾ ਇਸ ਦਾ ਨਾਲ ਕੰਪੈਰੀਜ਼ਨ ਕਰਾਂਗੇ ਕਿ ਮਿਲੇਨੀਅਮ ਬੁੱਲ ਉਹਨਾਂ ਬੁੱਲਾਂ ਦੇ ਮੁਕਾਬਲੇ ਕਿੰਨਾ ਕੁ ਚੰਗਾ ਹੈਗਾ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਪ੍ਰੋਡਕਸ਼ਨ ਟ੍ਰੇਟਸ, ਜਿਸ ਵਿੱਚ ਆਪਣਾ ਇਹਦਾ ਮਿਲਕ ਕਰਕੇ ਦੇ ਰਿਹਾ ਪ੍ਰੋਡਿਊਸ ਆਪਾਂ ਨੂੰ ਛੇ ਸੌ ਛੇ L B S, fat ਆ ਰਹੀ ਹੈ ਪਲੱਸ ਜ਼ੀਰੋ ਪੁਆਇੰਟ ਇੱਕ ਇੱਕ ਪਰਸੈਂਟ ਤੇ T P I score ਕਾਫੀ ਵਧੀਆ ਆ ਰਿਹਾ ਜੀ ਪਲੱਸ ਤਿੰਨ ਹਜ਼ਾਰ ਅਠਵੰਜਾ। ਸੋ T P I score ਤੋਂ ਪਤਾ ਲੱਗਦਾ ਵਾ ਬੁੱਲ ਕਿੰਨਾ ਕੁ ਚੰਗਾ ਵਾ ਤੇ ਕੀ ਹਿਸਾਬ ਕਿਤਾਬ ਆ, ਠੀਕ ਹੈ ਜੀ। ਇਸ ਤੋਂ ਅੱਗੇ ਆਪਾਂ ਹੈਲਥ ਐਂਡ ਟ੍ਰੇਟਸ ਦੀ ਗੱਲ ਕਰੀਏ, ਪ੍ਰੋਡਕਟਿਵ ਲਾਈਫ ਆ ਰਹੀ ਹੈ ਜੀ ਪਲੱਸ ਦੋ ਪੁਆਇੰਟ ਨੌਂ, D P R ਹੈਗਾ ਜੀ ਜ਼ੀਰੋ ਪੁਆਇੰਟ ਸੱਤ ਪਲੱਸ ਵਿੱਚ, ਸੋਮੈਟਿਕ ਸੈੱਲ ਸਕੋਰ ਹੋ ਗਿਆ ਦੋ ਪੁਆਇੰਟ ਨੌਂ ਪੰਜ ਤੇ ਹੀਫਰ ਕਨਸੈਪਸ਼ਨ ਰੇਟ ਹੋ ਗਿਆ ਪਲੱਸ ਇੱਕ ਪੁਆਇੰਟ ਅੱਠ ਤੇ C C R ਹੋ ਗਿਆ ਜੀ ਪਲੱਸ ਇੱਕ ਪੁਆਇੰਟ ਛੇ। ਤੇ ਮਿਲਕਿੰਗ ਸਪੀਡ ਇਸ ਬੁੱਲ ਦੀ ਸਾਰੇ ਬੁੱਲਾਂ ਦੇ ਮੁਕਾਬਲੇ ਵੱਧ ਆ ਰਹੀ ਆ, ਸੱਤ ਪੁਆਇੰਟ ਦੋ ਪਾਉਂਡ ਪਰ ਮਿੰਟ, ਠੀਕ ਹੈ ਜੀ। ਸੋ ਕਾਫੀ ਵਧੀਆ ਅੰਕੜੇ ਹਨ, ਜਿੰਨੇ ਵੀ ਤੁਸੀਂ ਅੰਕੜੇ ਚੈੱਕ ਕਰ ਸਕਦੇ ਹੋ, ਸਾਰੇ ਤਕਰੀਬਨ ਪੋਜ਼ੀਟਿਵ ਵਿੱਚ ਨੇ। ਪ੍ਰੈਗਨੈਂਟ ਕਰਨ ਸਮੇਂ ਹੀਫਰ ਤੇ ਜਦੋਂ ਅੱਗੇ ਜਾ ਕੇ ਕਾਊ ਬਣਦੀ ਆ, ਉਸ ਵਕਤ ਸਮੱਸਿਆ ਨਹੀਂ ਆਊਗੀ ਇਸ ਬੁੱਲ ਦੀਆਂ ਵੱਛੀਆਂ ਨੂੰ। ਇਸ ਤੋਂ ਅੱਗੇ ਜੇ ਆਪਾਂ ਕਨਫਰਮੈਨ ਕਨਫਰਮੇਸ਼ਨ ਟ੍ਰੇਟਸ ਦੀ ਗੱਲ ਕਰੀਏ, ਜਿਸ ਵਿੱਚ ਸਭ ਤੋਂ ਪਹਿਲਾਂ ਸਾਇਰ ਕਾਲਵਿੰਗ ਏਸ ਹੋ ਗਿਆ ਇੱਕ ਪੁਆਇੰਟ ਤਿੰਨ ਪਰਸੈਂਟ, ਮਤਲਬ ਕਿ ਇਸ ਬੁੱਲ ਦੀਆਂ ਜਦੋਂ ਵੱਛੀਆਂ ਅੱਗੇ ਬੱਚਾ ਦੇਣਗੀਆਂ, ਉਸ ਵਕਤ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ ਆਊਗੀ। ਬਹੁਤ ਹੀ ਘੱਟ ਸਕੋਰ ਆ ਰਿਹਾ ਇੱਕ ਪੁਆਇੰਟ ਤਿੰਨ। ਤੇ ਪੀਟੈਟ ਸਕੋਰ ਹੈਗਾ ਜ਼ੀਰੋ ਪੁਆਇੰਟ ਤਿੰਨ ਅੱਠ, ਤੇ ਜਿਸ ਵਿੱਚ ਆਪਣਾ ਅਡਰ ਦਾ ਸਕੋਰ ਹੋ ਗਿਆ ਜ਼ੀਰੋ ਪੁਆਇੰਟ ਅੱਠ ਅੱਠ। ਸੋ ਜਿਸ ਤਰ੍ਹਾਂ ਅੱਗੇ ਆਪਾਂ ਪਹਿਲਾਂ ਵੀ ਮੂਹਰੇ ਵੀ ਦੇਖਿਆ ਵੀ ਅਡਰ ਅਡਰ ਵੱਲੋਂ ਸਭ ਤੋਂ ਬੈਸਟ ਸਕੋਰ ਮੰਨਿਆ ਗਿਆ ਇਸ ਬੁੱਲ ਦਾ ਜ਼ੀਰੋ ਪੁਆਇੰਟ ਅੱਠ ਅੱਠ। ਸੋ ਲੇਵੇ ਵਿੱਚ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ ਆ ਸਕਦੀ ਇਸ ਬੁੱਲ ਦੀਆਂ ਵੱਛੀਆਂ ਨੂੰ। ਸੋ ਫੀਟ ਐਂਡ ਲੈਗ the score ਹੈਗਾ ਜੀ ਇੱਕ ਪੁਆਇੰਟ ਜ਼ੀਰੋ ਛੇ ਤੇ ਬਾਡੀ weight ਹੈਗਾ ਜੀ ਮਾਈਨਸ ਜ਼ੀਰੋ ਪੁਆਇੰਟ ਤੀਹ ਤੇ ਸਟੇਚਰ ਹੈਗਾ ਜ਼ੀਰੋ ਪੁਆਇੰਟ ਜ਼ੀਰੋ ਪੰਜ, ਮਤਲਬ ਕਿ ਇਸ ਬੁੱਲ ਦੀਆਂ ਵੱਛੀਆਂ ਲੰਬੇ ਕੱਦ ਕਾਠ ਦੀਆਂ ਹੋ ਸਕਦੀਆਂ ਵਾ। ਸੋ ਜੇ ਆਪਾਂ ਇਸ ਤੋਂ ਅੱਗੇ ਇਸ ਦਾ ਕੰਪੈਰੀਜ਼ਨ ਕਰੀਏ, W W S ਦਾ ਬੁੱਲ ਹੈਗਾ ਜੀ ਹਾਈ ਓਹਮ ਤੇ A I total ਦਾ ਬੁੱਲ ਲਿਆ ਆਪਾਂ ਸੈਟਲਾਈਟ, ਠੀਕ ਹੈ ਜੀ। ਸਭ ਤੋਂ ਪਹਿਲਾਂ ਦੇਖੋ, T P I millennium ਦਾ ਹੈਗਾ ਤਿੰਨ ਹਜ਼ਾਰ ਅਠਵੰਜਾ, ਹਾਈ ਓਮ ਦਾ ਹੈਗਾ ਉਨੱਤੀ ਸੌ ਪੱਚੀ ਤੇ ਸੈਟਲਾਈਟ ਦਾ ਹੈਗਾ ਤੇਤੀ ਸੌ ਇੱਕ। ਸੋ ਕਾਫੀ ਵਧੀਆ ਸਕੋਰ ਆ ਰਿਹਾ ਮਿਲੇਨੀਅਮ ਬੁੱਲ ਦਾ ਇਹਨਾਂ ਦੋਨਾਂ ਬੁੱਲਾਂ ਦੇ ਮੁਕਾਬਲੇ T P I ਵਿੱਚ। ਤੇ ਮਿਲਕ ਦੇਖੀਏ, ਪਲੱਸ ਛੇ ਸੌ ਛੇ L B S Millennium, high Ohm plus ਦੋ ਸੌ ਦੋ ਸੌ ਤੇਤੀ L B S ਤੇ ਸੈਟਲਾਈਟ ਹੈਗਾ ਪਲੱਸ ਤਿੰਨ ਸੌ ਸਤਾਹਠ L B S। Fat zero point ਗਿਆਰਾਂ ਪਰਸੈਂਟੇਜ ਹੋ ਗਿਆ ਮਿਲੇਨੀਅਮ ਤੇ ਹਾਈ ਓਮ ਦਾ ਹੋ ਗਿਆ ਜ਼ੀਰੋ ਪੁਆਇੰਟ ਇੱਕੀ ਤੇ ਸੈਟਲਾਈਟ ਦਾ ਹੋ ਗਿਆ ਜ਼ੀਰੋ ਪੁਆਇੰਟ ਅਠਾਈ। ਤੇ ਪ੍ਰੋਡਕਟਿਵ ਲਾਈਫ ਦੀ ਗੱਲ ਕਰੀਏ, ਜੋ A B S ਦਾ ਬੁੱਲ ਹੈਗਾ ਦੋ ਪੁਆਇੰਟ ਨੌਂ ਮੰਥ, W W S ਦਾ ਹੈਗਾ ਮਾਈਨਸ ਜ਼ੀਰੋ ਪੁਆਇੰਟ ਇੱਕ ਤੇ A I total ਦਾ ਹੈਗਾ ਤਿੰਨ ਪੁਆਇੰਟ ਪੰਜ ਮੰਥ। ਸੋਮੈਟਿਕ ਸੈੱਲ ਸਕੋਰ ਹੋ ਗਿਆ ਦੋ ਪੁਆਇੰਟ ਨੌਂ ਪੰਜ, ਦੋ ਪੁਆਇੰਟ ਨੌਂ ਤਿੰਨ ਤੇ ਦੋ ਪੁਆਇੰਟ ਤਿੰਨ ਅੱਠ, ਠੀਕ ਹੈ। D P R ਹੋ ਗਿਆ ਜੀ A B S ਦੇ ਬੁੱਲ ਦਾ ਜ਼ੀਰੋ ਪੁਆਇੰਟ ਸੱਤ ਤੇ W W S ਤੇ ਜੋ ਹੈਗਾ ਸੈਟਲਾਈਟ ਬੁੱਲ A I total, ਦੋਨਾਂ ਦਾ D P R score ਇਸ ਦਾ ਨੈਗੇਟਿਵ ਵਿੱਚ ਜਾ ਰਿਹਾ ਵਾ ਮਿਲੇਨੀਅਮ ਬੁੱਲ ਦੇ ਮੁਕਾਬਲੇ। ਤੇ ਸਾਇਰ ਕਾਲਵਿੰਗ ਏਜ ਹੋ ਗਿਆ ਇੱਕ ਪੁਆਇੰਟ ਤਿੰਨ ਪਰਸੈਂਟ, ਇੱਕ ਪੁਆਇੰਟ ਸੱਤ ਤੇ ਇੱਕ ਪੁਆਇੰਟ ਤਿੰਨ। ਪੀ ਟੈਟ ਸਕੋਰ ਹੋ ਗਿਆ ਜ਼ੀਰੋ ਪੁਆਇੰਟ ਤਿੰਨ ਅੱਠ, ਜ਼ੀਰੋ ਪੁਆਇੰਟ ਨੌਂ ਇੱਕ ਤੇ ਜ਼ੀਰੋ ਪੁਆਇੰਟ ਇਕਹੱਤਰ। ਅਡਰ ਦਾ ਸਕੋਰ ਹੋ ਗਿਆ ਜੀ A B S ਦੇ ਬੁੱਲ ਮਿਲੇਨੀਅਮ ਦਾ ਜ਼ੀਰੋ ਪੁਆਇੰਟ ਅੱਠ ਅੱਠ ਤੇ W W S ਦੇ ਬੁੱਲ ਦਾ ਜ਼ੀਰੋ ਪੁਆਇੰਟ ਨੌਂ ਜ਼ੀਰੋ ਤੇ A I total ਦਾ ਹੋਗਾ ਇੱਕ ਪੁਆਇੰਟ ਅਠਾਰਾਂ। ਸੋ A I total ਦਾ ਕਾਫੀ ਵਧੀਆ ਸਕੋਰ ਆ ਰਿਹਾ ਵਾ ਤੇ ਦੂਜੇ ਪਾਸੇ ਮਿਲੇਨੀਅਮ ਦਾ ਵੀ ਕਾਫੀ ਵਧੀਆ ਸਕੋਰ ਆ ਰਿਹਾ, ਠੀਕ ਹੈ ਜੀ। ਸਟੇਚਰ ਹੋ ਗਿਆ ਜ਼ੀਰੋ ਪੁਆਇੰਟ ਜ਼ੀਰੋ ਪੰਜ ਟਾਲ, ਜ਼ੀਰੋ ਪੁਆਇੰਟ ਬਹੱਤਰ ਟਾਲ ਤੇ ਜ਼ੀਰੋ ਪੁਆਇੰਟ ਬਾਰਾਂ A I total the. Body weight ਤਿੰਨਾਂ ਦਾ, ਸੌਰੀ, A B S ਦਾ ਤੇ A I total the negative ਵਿੱਚ ਆ ਤੇ ਜੋ W W S S ਦਾ ਹੈਗਾ ਪੋਜ਼ੀਟਿਵ ਵਿੱਚ। ਤੇ ਫੀਟ ਐਂਡ ਲੈਗ ਸਕੋਰ ਹੈਗਾ ਜੀ ਇੱਕ ਪੁਆਇੰਟ ਜ਼ੀਰੋ ਛੇ A B S ਦਾ ਤੇ ਇਹਨਾਂ ਦੋਨਾਂ ਬੁੱਲਾਂ ਦਾ ਨੈਗੇਟਿਵ ਵਿੱਚ ਜਾ ਰਿਹਾ, W W S ਤੇ A I total ਦਾ। ਤੇ ਜੇ ਆਪਾਂ ਇਹਨਾਂ ਦੇ ਪ੍ਰਾਈਸ ਦੀ ਗੱਲ ਕਰੀਏ, ਜੋ ਆਪਾਂ ਨੂੰ ਅੱਜ ਪਤਾ ਲੱਗ ਜੂਗਾ ਕੀ ਪ੍ਰਾਈਸ ਰੱਖਦੇ A B S ਵਾਲੇ। ਫਿਲਹਾਲ ਆਪਾਂ ਜੇ ਅੰਦਾਜ਼ਾ ਲਾਈਏ ਤਾਂ ਇਸ ਬੁੱਲ ਦਾ ਸੀਮਨ ਹਜ਼ਾਰ ਤੋਂ ਘੱਟ ਹੋ ਸਕਦਾ ਜਾਂ ਹਜ਼ਾਰ ਰੁਪਿਆ ਕਨਵੈਨਸ਼ਨ ਸੀਮਨ ਦਾ ਤੇ ਤਿੰਨ ਹਜ਼ਾਰ ਰੁਪਈਏ ਤੱਕ ਜਾ ਸਕਦਾ ਇਹ ਸੈਕਸਡ ਪ੍ਰਾਈਸ ਮਿਲੇਨੀਅਮ ਬੁੱਲ ਦਾ। ਸੋ ਤੁਸੀਂ ਦੇਖ ਸਕਦੇ ਹੋ, ਤਿੰਨ ਹਜ਼ਾਰ ਰੁਪਈਏ ਵਿੱਚ ਵੀ ਆਪਾਂ ਨੂੰ ਜੋ ਅੱਗੇ ਅਠਾਸੀ ਸੌ ਰੁਪਈਏ ਵਿੱਚ ਦੇ ਰਹੇ ਆ W W S ਵਾਲੇ, ਉਸ ਤੋਂ ਕਾਫੀ ਵਧੀਆ ਅੰਕੜੇ ਆ ਰਹੇ ਆ A B S ਦੇ ਮਿਲੇਨੀਅਮ ਬੁੱਲ ਦੇ। ਸੋ A B S so W W S ਦੇ ਬੁੱਲ ਦਾ ਹੈਗਾ ਜੀ ਪ੍ਰਾਈਸ ਅਠਾਸੀ ਸੌ ਰੁਪਈਆ ਆਪਣਾ ਸੈਕਸਡ ਸੀਮਨ ਦਾ ਤੇ A I total ਦੇ ਹੈਗਾ ਪ੍ਰਾਈਸ ਸੀਮਨ ਦਾ ਇਕਵੰਜਾ ਸੌ ਪੰਜਾਹ ਸੈਕਸਡ ਸੀਮਨ ਦਾ, ਠੀਕ ਹੈ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।